ਹੁਣ ਮੇਰੀ ਇੱਕ ਗੱਲ ਸਾਰਿਆਂ ਨੇ ਤੁਸੀਂ ਗੌਰ ਨਾਲ ਸੁਣਨੀ ਹੈ। ਨਵੀਨ ਦੀ ਵਜ੍ਹਾ ਦੇ ਨਾਲ, ਜਿਹੜਾ ਮੁੰਡਾ ਨਵੀਨ ਹੈਗਾ, ਜਿਹੜਾ ਕਾਉਂਸਲਰ ਹੈ, ਇਹਦੇ ਕਹਿਣੇ ਤੇ, ਇਹਦੇ ਆਸ਼ਵਾਸਨ ਤੇ, ਠੀਕ ਹੈ, ਇਹ ਜਿਹੜਾ ਕਿ ਤੁਹਾਨੂੰ ਜਿਹੜੀ ਕਿ ਮੰਡੀ ਦੇ ਵਿੱਚ ਤੁਸੀਂ ਜਿਹੜੀ ਰੇਹੜੀ ਲਾ ਸਕਦੇ ਆ, ਤੁਹਾਡੇ ਕੋਲ ਆਧਾਰ ਕਾਰਡ ਆ ਜਿਹੜਾ, ਉਹ ਹੁਸ਼ਿਆਰਪੁਰ ਦਾ ਹੋਣਾ ਚਾਹੀਦਾ। ਤੁਹਾਡਾ ਜਿਹੜਾ ਪਤਾ ਆ, ਉਹ ਹੁਸ਼ਿਆਰਪੁਰ ਦਾ ਹੋਣਾ ਚਾਹੀਦਾ। ਤੁਸੀਂ ਕਿਸੇ ਦੀ ਦੁਕਾਨ ਤੇ ਕੰਮ ਕਰਦੇ ਆ, ਤੁਸੀਂ ਕਿਸੇ ਦੇ ਘਰ ਦੇ ਵਿੱਚ ਰਹਿੰਦੇ ਆ, ਮਾਲਕ ਆ ਜਿਹੜਾ ਤੁਹਾਡੀ ਜ਼ਿੰਮੇਵਾਰੀ ਚੱਕੇ ਕਿ ਵੀ ਮੈਂ ਜ਼ਿੰਮੇਵਾਰੀ ਚੱਕਦਾ ਆ, ਇਹ ਬੰਦਾ ਕੱਲ੍ਹ ਨੂੰ ਕੋਈ ਵੀ ਨੁਕਸਾਨ ਕਰਦਾ ਆ ਤੇ ਮੈਂ ਜ਼ਿੰਮੇਵਾਰ ਆ। ਉਹਦੇ ਥੱਲੇ ਫੋਨ ਨੰਬਰ, ਉਹਦਾ ਐਡਰੈਸ, ਉਹਦਾ ਆਧਾਰ ਕਾਰਡ ਉਹ ਨਾਲ ਲੈ ਕੇ ਆਣਾ ਤੁਸੀਂ, ਫੇਰ ਮੰਡੀ 'ਚ ਖੜਨਾ। ਉਸ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਦਾ ਆਧਾਰ ਕਾਰਡ ਬਿਹਾਰ ਦਾ ਹੈ ਜਾਂ ਯੂਪੀ ਦਾ ਹੈ ਜਾਂ ਹਿਮਾਚਲ ਪ੍ਰਦੇਸ਼ ਦਾ ਹੈ, ਪੰਜਾਬ ਤੋਂ ਇਲਾਵਾ ਕਿਸੇ ਵੀ ਰਾਜ ਦਾ ਹੈ, ਤੇ ਉਹ ਜਿਹੜਾ ਬੰਦਾ ਇੱਥੇ ਨਾ ਰਹੇ, ਠੀਕ ਹੈ ਜੀ। ਤੇ ਜੇ ਉਹ ਰਹੂਗਾ ਤੇ ਉਹ ਮਕਾਨ ਮਾਲਕ ਦੀ ਜਿਹੜੀ ਕਿ ਤਸਦੀਕ ਕਰਾਏ ਬਿਨਾਂ ਇੱਥੇ ਨਾ ਕਰੇ। ਉਸ ਤੋਂ ਬਾਅਦ ਜਿਹੜੀਆਂ ਰੇਹੜੀਆਂ ਲੱਗਦੀਆਂ ਹੈਗੀਆਂ, ਲੋਕਾਂ ਨਾਲ ਬਿਲਕੁਲ ਚੰਗੇ ਤਰੀਕੇ ਨਾਲ ਬਿਹੇਵੀਅਰ ਕਰਨਾ।